ਉੱਚੀ ਦੁਕਾਨ ਤੇ ਫਿੱਕਾ ਪਕਵਾਨ। ਪੰਜਾਬੀ ਦੀ ਇਹ ਪ੍ਰਸਿੱਧ ਕਹਾਵਤ ਉਦੋਂ ਸਿੱਧ ਹੋਈ ਜਦੋਂ ਲੁਧਿਆਣਾ ਵਿਖੇ KFC ਨਾਮਕ ਅੰਤਰਰਾਸ਼ਟਰੀ ਕੰਪਨੀ ਦੇ ਬਰਗਰ ਵਿੱਚੋਂ ਇੱਕ ਸੱਪ ਦਾ ਬੱਚਾ ਨਿਕਲਿਆ। ਹੋਇਆ ਕੁਝ ਇਸ ਤਰ੍ਹਾਂ ਕਿ ਲੁਧਿਆਣਾ ਦਾ ਇੱਕ ਮੱਧ ਵਰਗੀ ਪਰਿਵਾਰ ਆਪਣੇ ਛੋਟੇ ਬੱਚੇ ਦੀ ਫਰਮਾਇਸ਼ ਪੂਰੀ ਕਰਨ ਲਈ KFC restaurant ਗਿਆ ਤੇ ਬੱਚੇ ਲਈ ਬਰਗਰ ਮੰਗਵਾਇਆ ਗਿਆ। ਬੱਚਾ ਛੋਟਾ ਹੋਣ ਕਰਕੇ ਬਰਗਰ ਆਪ ਨਹੀਂ ਸੀ ਖਾ ਸਕਦਾ ਤੇ ਉਸ ਦੀ ਮਾਂ ਨੇ ਉਸ ਨੂੰ ਤੋੜ-ਤੋੜ ਕੇ ਖਵਾਉਣ ਦੀ ਸੋਚੀ। ਜਦੋਂ ਬਰਗਰ ਨੂੰ ਤੋੜਿਆ ਗਿਆ ਤਾਂ ਵਿੱਚੋਂ ਨਿਕਲਿਆ ਇੱਕ ਸੱਪ ਦਾ ਬੱਚਾ, ਜਿਸ ਨੂੰ ਦੇਖ ਕੇ ਪਰਿਵਾਰ ਵਾਲਿਆਂ ਦੇ ਹੋਸ਼ ਉੱਡ ਗਏ। ਔਰਤ ਦੇ ਚੀਖ ਮਾਰਨ ਤੇ ਬਾਕੀ ਦੇ ਗਾਹਕ ਵੀ ਉੱਥੇ ਪੁੱਜੇ, ਜਿਨ੍ਹਾਂ ਵਿੱਚੋਂ ਇੱਕ ਨੇ ਇਸ ਸਾਰੀ ਘਟਨਾ ਦੀ ਵੀਡੀਓ ਬਣਾ ਲਈ। ਇਹਨਾਂ ਤਸਵੀਰਾਂ ਵਿੱਚ ਪਰਿਵਾਰ ਵਾਲਿਆਂ ਤੋਂ ਇਲਾਵਾ KFC restaurant ਦੇ ਮੈਨੇਜਰ ਵੀ ਨਜ਼ਰ ਆ ਰਹੇ ਨੇ। ਬਰਗਰ ਵਿੱਚੋਂ ਸੱਪ ਨਿਕਲਣ ਕਾਰਨ ਨਿਰਾਸ਼ ਲੋਕਾਂ ਨੇ ਕਿਹਾ ਕਿ ਸਿਹਤ ਵਿਭਾਗ ਨੂੰ ਚਾਹੀਦਾ ਹੈ ਕਿ ਉਹ ਇਸ ਅੰਤਰਰਾਸ਼ਟਰੀ ਕੰਪਨੀ ਦੇ ਬਰਗਰ ਵਿੱਚੋਂ ਸੱਪ ਨਿਕਲਣ ਤੇ ਬਿਨਾਂ ਭੇਦਭਾਵ ਸਖਤ ਕਾਰਵਾਈ ਕਰੇ।
ਮੈਂ ਆਪ ਬੜਾ ਸ਼ੌਕਡ ਹੋਇਆ ਵੀ ਇਸ ਤਰ੍ਹਾਂ ਦੀ ਇੱਕ ਨਾਮੀ ਕੰਪਨੀ ਦੇ ਵਿੱਚ ਅਗਰ ਇਸ ਤਰ੍ਹਾਂ ਦਾ ਕੋਈ ਜੰਕ ਫੂਡ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਕੀੜੇ ਮਕੌੜੇ ਜਾਂ ਸੱਪ ਵਗੈਰਾ ਨਿਕਲੇ ਤਾਂ ਬਹੁਤ ਹੀ ਗਲਤ ਹੈ। ਮਤਲਬ ਆਮ ਜਨਤਾ ਜਿਹੜੇ ਆਮ ਆਪਾਂ ਰੋਜ਼ ਦੇਖਦੇ ਹਾਂ ਕਿ ਸਿਵਲ ਸਰਜਨ ਸਾਡੇ ਜ਼ਿਲ੍ਹੇ ਦੇ ਜਿਹੜੇ ਹੈਗੇ ਨੇ, ਆਮ ਗਰੀਬ ਬੰਦੇ ਨੂੰ ਤੰਗ ਕਰਦੇ ਰਹਿੰਦੇ, ਬਟ ਇੱਥੇ ਵੱਡੀਆਂ ਕੰਪਨੀਆਂ ਨੂੰ ਕਦੀ ਅਜੇ ਤੱਕ ਕਦੀ ਚੈੱਕ ਨਹੀਂ ਕੀਤਾ ਜਾਂਦਾ। ਮੇਰੇ ਹਿਸਾਬ ਨਾਲ ਮੇਰੀ ਬੇਨਤੀ ਹੈ ਵੀ ਮੁਲਾਜ਼ਮਾਂ ਅੱਗੇ, ਸਰਕਾਰੀ ਮੁਲਾਜ਼ਮਾਂ ਅੱਗੇ, ਡਾਕਟਰਾਂ ਅੱਗੇ, ਸਿਵਲ ਸਰਜਨ ਅੱਗੇ ਵੀ ਇਸ ਤਰ੍ਹਾਂ ਦੀਆਂ ਕੰਪਨੀਆਂ ਦੇ ਉੱਪਰ ਵੀ ਪੂਰਾ ਧਿਆਨ ਦੇ ਕੇ ਇਹਨਾਂ ਦੇ ਸਫਾਈ ਵੱਲ ਪੂਰਾ ਧਿਆਨ ਦਿੱਤਾ ਜਾਵੇ ਵੀ ਤਾਂ ਕਿ ਕਿਸੇ ਵੀ ਜਾਨ ਮਾਲ ਦਾ ਨੁਕਸਾਨ ਨਾ ਹੋਵੇ।
ਕਾਫੀ ਸਮਾਂ ਬੀਤਣ ਪਿੱਛੋਂ ਵੀ ਜਦੋਂ ਇਸ ਘਟਨਾ ਤੇ ਕੋਈ ਗਹਿਰੀ ਛਾਣਬੀਣ ਨਹੀਂ ਹੋਈ, ਤਾਂ ਸਾਡੇ ਪੱਤਰਕਾਰ ਨੇ ਕੰਪਨੀ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਸਾਫ਼ ਮਨ੍ਹਾ ਕਰ ਦਿੱਤਾ ਤੇ ਦਿੱਲੀ ਸਥਿਤ ਆਪਣੇ ਦਫ਼ਤਰ ਦਾ ਸੰਪਰਕ ਦੇ ਕੇ ਪੱਲਾ ਝਾੜ ਲਿਆ। ਫਿਰ ਜਦੋਂ ਦਿੱਲੀ ਵਿਖੇ ਇਸ ਅੰਤਰਰਾਸ਼ਟਰੀ ਕੰਪਨੀ ਦੀ ਜਨਸੰਪਰਕ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੀ ਇਹ ਕਹਿ ਕੇ ਆਪਣਾ ਪੱਖ ਬਚਾਇਆ ਕਿ ਗਹਿਰੀ ਜਾਂਚ ਕੀਤੀ ਜਾ ਰਹੀ ਹੈ। ਇਸ ਸਾਰੇ ਮਾਮਲੇ ਤੋਂ ਬਾਅਦ ਦੇਖਣਾ ਹੁਣ ਇਹ ਬਣਦਾ ਹੈ ਕਿ ਸੜਕ ਕਿਨਾਰੇ ਖੜੀਆਂ ਛੋਟੀਆਂ-ਛੋਟੀਆਂ ਰੇਹੜੀਆਂ ਤੇ ਜ਼ੋਰ ਅਜ਼ਮਾਈ ਕਰਨ ਵਾਲਾ ਪ੍ਰਸ਼ਾਸਨ ਇਸ ਅੰਤਰਰਾਸ਼ਟਰੀ ਕੰਪਨੀ ਦੇ ਸਾਹਮਣੇ ਕੁਝ ਕਰ ਪਾਉਂਦਾ ਹੈ ਜਾਂ ਨਹੀਂ। ਲੁਧਿਆਣਾ ਤੋਂ ਗੌਰਵ ਮਹਿੰਦਰੂ, ਜਗਬਾਣੀ ਟੀਵੀ ਲਈ।